ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਉਹਨਾਂ ਦੀਆਂ ਮਨੋਕਾਮਨਾ ਅਰਦਾਸਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੂਰੀਆਂ ਹੋ ਰਹੀਆਂ ਨੇ। ਦੂਰ ਦੂਰ ਤੋਂ ਖਾਲਸਾ ਜੀ ਸੰਗਤਾਂ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ, ਕੋਈ ਇੱਕ ਦਿਨ ਪਹਿਲੋਂ ਤੇ ਕੋਈ ਐਤਵਾਰ ਨੂੰ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਦੇ ਲਈ ਲੱਖਾਂ ਹੀ ਸੰਗਤਾਂ ਦਾ ਇਕੱਠ ਹੁੰਦਾ ਏ ਤੇ ਪੈਰ ਰੱਖਣ ਨੂੰ ਵੀ ਖਾਲਸਾ ਜੀ ਜਗ੍ਹਾ ਨਹੀਂ ਮਿਲਦੀ, ਇੰਨੀ ਸੰਗਤਾਂ ਦੀ ਸ਼ਰਧਾ ਭਾਵਨਾ ਹੋ ਰਹੀ ਏ। ਕਿਉਂਕਿ ਖਾਲਸਾ ਜੀ ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਕੁਛ ਲੈਣਾ ਏ ਤਾਂ ਆਪਾਂ ਨੂੰ ਕੁਛ ਦੇਣਾ ਵੀ ਪਵੇਗਾ। ਮੇਰੇ ਕਹਿਣ ਦਾ ਭਾਵ ਇਹ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਗੁਰੂ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ, ਸਾਡੇ ਸੁਪਨੇ ਪੂਰੇ ਕਰਨ, ਸਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਕਰਨ, ਸਾਡੇ ਦੁੱਖ ਕਲੇਸ਼ ਦੂਰ ਕਰਨ, ਤਾਂ ਉਸ ਦੇ ਲਈ ਆਪਾਂ ਨੂੰ ਕੁਛ ਦੇਣਾ ਵੀ ਪਵੇਗਾ। ਤੇ ਦੇਣਾ ਆਪਾਂ ਕੀ ਹੈ ਕਿ ਆਪਾਂ ਆਪਣੇ ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਦਾ ਦਸਵੰਧ ਐਟਲੀਸਟ ਆਪਾਂ ਨੂੰ ਕੱਢਣਾ ਚਾਹੀਦਾ। ਜੇ ਆਪਾਂ ਜ਼ਿਆਦਾ ਸਮਾਂ ਨਹੀਂ ਗੁਰਬਾਣੀ ਦੇ ਜਾਪ ਕਰ ਸਕਦੇ ਤਾਂ ਕਮ ਸੇ ਕਮ ਢਾਈ ਘੰਟੇ ਤਾਂ ਆਪਾਂ ਨੂੰ ਗੁਰਬਾਣੀ ਦਾ ਜਾਪ ਕਰਨਾ ਹੀ ਚਾਹੀਦਾ ਹੈ। ਇਹ ਸਾਰੇ ਹੀ ਗੁਰਸਿੱਖਾਂ ਦੇ ਲਈ, ਸਿੱਖਾਂ ਦੇ ਲਈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੀ ਸੰਸਾਰ ਦੀ ਸ੍ਰਿਸ਼ਟੀ ਦੇ ਲਈ ਹੋਈ ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਸਨ ਕਿ ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਦਾ ਦਸਵੰਧ ਹਰ ਇੱਕ ਸਿੱਖ ਨੂੰ ਕੱਢਣਾ ਚਾਹੀਦਾ ਹੈ। ਪਰ ਖਾਲਸਾ ਜੀ ਆਪਾਂ ਨਹੀਂ ਕੱਢਦੇ। ਜੇ ਆਪਾਂ ਕਰਦੇ ਹਾਂ ਪਾਠ ਤੇ ਕੁਝ ਸਮੇਂ ਲਈ ਕਰਦੇ ਹਾਂ। ਜੇ ਤਾਂ ਆਪਣੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਏ ਫਿਰ ਤਾਂ ਆਪਾਂ ਕਰੀ ਜਾਂਦੇ ਹਾਂ। ਜੇ ਆਪਣੀ ਅਰਦਾਸ ਬੇਨਤੀ ਪੂਰੀ ਹੋਣ ਨੂੰ ਥੋੜ੍ਹਾ ਸਮਾਂ ਲੱਗਦਾ ਏ ਫਿਰ ਆਪਾਂ ਹਿੰਮਤ ਹਾਰ ਜਾਂਦੇ ਹਾਂ, ਆਪਣਾ ਮਨ ਡੋਲ ਜਾਂਦਾ, ਆਪਾਂ ਹਿੰਮਤ ਹਾਰ ਜਾਂਦੇ ਹਾਂ, ਫਿਰ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਕਿਉਂਕਿ ਆਪਾਂ ਵਿੱਚ ਵਿਚਾਲੇ ਪਾਠ ਕਰਨਾ ਛੱਡ ਦਿੰਦੇ ਹਾਂ। ਕਈ ਵਾਰ ਤਾਂ ਖਾਲਸਾ ਜੀ ਆਪਾਂ ਦੇਖਦੇ ਹਾਂ ਕਈ ਭੈਣ ਭਰਾ ਸੁਖਨਾ ਵੀ ਸੁੱਖ ਲੈਂਦੇ ਨੇ, ਜਿਵੇਂ ਛੇ ਮਹੀਨੇ ਤੱਕ ਪਾਠ ਕਰਨ ਦੀ ਜਾਂ ਦੋ ਮਹੀਨੇ ਜਾਂ ਸਵਾ ਮਹੀਨਾ ਜਾਂ ਕਿਸ ਤਰ੍ਹਾਂ ਵੀ ਕਰਕੇ, ਉਹ ਵੀ ਜਦੋਂ ਪਾਠ ਦੀ ਸੁਖਨਾ ਸੁੱਖ ਲੈਂਦੇ ਨੇ ਤੇ ਉਹਨਾਂ ਦਾ ਦੋ ਚਿੱਤ ਮਨ ਹੋ ਜਾਂਦਾ ਹੈ। ਜਿਵੇਂ ਆਪਾਂ ਮਹੀਨਾ ਇੱਕ ਪਾਠ ਦੀ ਸੁਖਨਾ ਸੁੱਖੀਏ ਕਿ ਆਪਾਂ ਸੁਖਮਨੀ ਸਾਹਿਬ ਦੇ ਪਾਠ ਕਰਾਂਗੇ, ਜਪਜੀ ਸਾਹਿਬ ਦੇ ਜਾਂ ਮੂਲ ਮੰਤਰ ਦਾ ਜਾਪ ਕਰਾਂਗੇ। ਤੁਸੀਂ ਲਗਾ ਲਓ ਕਿ ਜੇ ਆਪਾਂ ਮਹੀਨਾ ਪਾਠ ਕਰ ਲਿਆ ਤੇ ਆਪਾਂ ਹੋਰ ਉੱਪਰ ਦੇ ਦਿਨ ਕਰਨੇ ਆ, ਮੇਰੇ ਕਹਿਣ ਦਾ ਭਾਵ ਕਿ ਚਾਲੀ ਦਿਨ ਆਪਾਂ ਸੁਖਨਾ ਸੁੱਖੀ, ਤੇ ਜਦੋਂ ਆਪਾਂ ਤੀਹ ਦਿਨ ਪਾਠ ਕਰ ਲਿਆ, ਬਾਕੀ ਦੇ ਦਸ ਦਿਨ ਰਹਿ ਗਏ ਤੇ ਆਪਣੀ ਅਰਦਾਸ ਬੇਨਤੀ ਜਦੋਂ ਅਜੇ ਪੂਰੀ ਨਹੀਂ ਹੋਈ ਹੁੰਦੀ, ਆਪਣੇ ਮਨ 'ਚ ਖਿਆਲ ਇਹੀ ਆਉਂਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਪਤਾ ਨਹੀਂ ਹੋਣੀ ਵੀ ਆ ਕਿ ਨਹੀਂ ਹੋਣੀ, ਇੰਨੇ ਦਿਨ ਤਾਂ ਬੀਤ ਗਏ ਨੇ, ਅਜੇ ਤੱਕ ਕੁਝ ਹੋਇਆ ਨਹੀਂ, ਅੱਗੇ ਵੀ ਸ਼ਾਇਦ ਹੀ ਹੋਵੇ। ਜਦੋਂ ਆਪਾਂ ਇੱਦਾਂ ਦੀਆਂ ਖਾਲਸਾ ਜੀ ਮਨ ਦੇ ਵਿੱਚ ਵਿਚਾਰਾਂ ਲੈ ਕੇ ਆਉਣੇ ਆ ਨਾ, ਉਦੋਂ ਇਹ ਵਿਚਾਰਾਂ ਲੈ ਕੇ ਆਉਣ ਦੇ ਨਾਲ ਹੀ ਆਪਣੇ ਜਿਹੜੀ ਅਰਦਾਸ ਪੂਰੀ ਹੋਣੀ ਹੁੰਦੀ ਏ ਉਹ ਵੀ ਪੂਰੀ ਨਹੀਂ ਹੁੰਦੀ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦ ਸਿੰਘਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਤੇ ਜੇ ਆਪਾਂ ਸ਼ਰਧਾ ਭਾਵਨਾ ਰੱਖ ਕੇ ਭਰੋਸਾ ਨਹੀਂ ਕਰ ਸਕਦੇ, ਫਿਰ ਆਪਣੇ ਪਾਠ ਕੀਤੇ ਤੇ ਅਰਦਾਸ ਕੀਤੀ ਦਾ ਵੀ ਕੀ ਫਾਇਦਾ ਖਾਲਸਾ ਜੀ। ਮੰਨਦੇ ਆ ਕਿ ਆਪਣਾ ਜਿਹੜਾ ਮਨ ਏ ਸ਼ੈਤਾਨ ਦਾ ਘਰ ਏ ਤੇ ਇੱਕ ਜਗ੍ਹਾ ਤੇ ਟਿਕਦਾ ਨਹੀਂ, ਪਰ ਜਿਨ੍ਹਾਂ ਦਾ ਮਨ ਜਦੋਂ ਇੱਕ ਜਗ੍ਹਾ ਤੇ ਖਾਲਸਾ ਜੀ ਆਪਾਂ ਟਿਕਾ ਲਿਆ ਨਾ, ਉਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੋ ਜਾਣੀ ਆ। ਜਦੋਂ ਕਿਰਪਾ ਹੋਊਗੀ, ਤੁਹਾਡਾ ਜਿਹੜਾ ਮਨ ਏ, ਮਨ ਦੇ ਅੰਦਰ ਆਟੋਮੈਟਿਕਲੀ ਖਿੱਚ ਪਵੇਗੀ ਕਿ ਅਸੀਂ ਗੁਰਬਾਣੀ ਦੇ ਜਾਪ ਕਰਨੇ ਨੇ, ਸੇਵਾ ਕਰਨੀ, ਗੁਰਦੁਆਰਾ ਸਾਹਿਬ ਜਾਣਾ ਹੈ। ਤੁਹਾਡਾ ਮਨ ਕਰੇਗਾ ਕਿ ਅਸੀਂ ਚੰਗਾ ਕੋਈ ਕੰਮ ਕਰੀਏ, ਕਿਸੇ ਦਾ ਭਲਾ ਕਰੀਏ, ਕਿਸੇ ਦੀ ਮਦਦ ਕਰੀਏ। ਜ਼ਰੂਰੀ ਨਹੀਂ ਹੁੰਦਾ ਖਾਲਸਾ ਜੀ, ਕਈ ਵਾਰ ਆਪਾਂ ਸੋਚਦੇ ਹਾਂ ਕਿ ਆਪਾਂ ਦਸਵੰਧ ਦੇਣਾ, ਆਪਾਂ ਕਿੱਥੇ ਦੇਈਏ। ਜੇ ਕਈ ਵਾਰ ਤੁਸੀਂ ਦਸਵੰਧ ਨਹੀਂ ਵੀ ਪਹੁੰਚਾ ਸਕਦੇ ਗੁਰਦੁਆਰਾ ਸਾਹਿਬ, ਤੁਸੀਂ ਅਰਦਾਸ ਬੇਨਤੀ ਕਰਕੇ ਕਿਸੇ ਲੋੜਵੰਦ ਭੈਣ ਭਰਾ ਦੀ ਮਦਦ ਵੀ ਕਰ ਦਿਆ ਕਰੋ, ਉਹ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੁੰਦਾ ਏ, ਦਸਵੰਧ ਤੁਹਾਡਾ ਉੱਥੇ ਵੀ ਲੱਗ ਜਾਏਗਾ। ਮੇਰੇ ਰਿਲੇਟਿਵਸ ਦੇ ਵਿੱਚ ਖਾਲਸਾ ਜੀ ਇੱਕ ਪਰਿਵਾਰ ਏ, ਉਹ ਸਾਰਾ ਸਾਲ ਤਾਂ ਦਸਵੰਧ ਹਰ ਮਹੀਨੇ ਦਾ ਕੱਢਦੇ ਨੇ ਆਪਣੀ ਕਮਾਈ ਦੇ ਵਿੱਚੋਂ, ਤੇ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਹੁੰਦਾ ਹੈ, ਜਨਮ ਦਿਹਾੜੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਖੰਡ ਪਾਠ ਦਾ ਪ੍ਰਕਾਸ਼ ਕਰਵਾਉਂਦੇ ਆ ਤੇ ਭੋਗ ਵਾਲੇ ਦਿਨ ਸਾਰੇ ਹੀ ਗਰੀਬ ਪਰਿਵਾਰਾਂ ਨੂੰ ਘਰ ਬੁਲਾ ਕੇ ਲੰਗਰ ਪ੍ਰਸ਼ਾਦਾ ਛਕਾਉਂਦੇ ਆ ਤੇ ਨਾਲੇ ਉਹਨਾਂ ਦੀ ਲੋੜਵੰਦ ਦੀ ਹੈਲਪ ਵੀ ਕਰਦੇ ਆ। ਜੋ ਦਸਵੰਧ ਉਹਨਾਂ ਨੇ ਕੱਢਿਆ ਹੁੰਦਾ ਉਸ ਦਸਵੰਧ ਦੇ ਨਾਲ ਜੇ ਕਿਸੇ ਗਰੀਬ ਭੈਣ ਦਾ ਵਿਆਹ ਹੁੰਦਾ, ਉਹ ਪਰਿਵਾਰ ਕਰ ਨਹੀਂ ਸਕਦਾ ਤੇ ਉਸ ਦੀ ਮੈਰਿਜ ਵੀ ਕਰਦੇ ਨੇ। ਉਹ ਦਸਵੰਧ ਇਸ ਤਰੀਕੇ ਦੇ ਨਾਲ ਖਾਲਸਾ ਜੀ ਲਗਾਉਂਦੇ ਨੇ। ਆਪਾਂ ਤੁਸੀਂ ਮਨ ਦੇ ਵਿੱਚ ਵਿਚਾਰ ਨਹੀਂ ਲੈ ਕੇ ਆਉਣਾ ਕਿ ਅਸੀਂ ਗੁਰਦੁਆਰਾ ਸਾਹਿਬ ਹੀ ਦਸਵੰਧ ਦੇਣਾ। ਕਈ ਵਾਰ ਨਹੀਂ ਵੀ ਦੇ ਸਕਦੇ ਤਾਂ ਇਸ ਤਰੀਕੇ ਵੀ ਤੁਸੀਂ ਦੇ ਸਕ ਦੇਖ ਦੇ ਸਕਦੇ ਹੋ ਖਾਲਸਾ ਜੀ, ਕਿਉਂਕਿ ਕਈ ਭੈਣ ਭਰਾਵਾਂ ਦੀ ਸੋਚ ਹੁੰਦੀ ਹੈ ਕਿ ਮੈਂ ਆਪਣਾ ਜੋ ਦਸਵੰਧ ਕੱਢਿਆ ਆਪਣੇ ਹੱਥੀਂ ਉਸ ਨੂੰ ਦੇਵਾਂ ਕਰਾਂ ਵੀ ਦੇਖਾਂ ਕਿ ਕਿੱਥੇ ਲੱਗ ਰਿਹਾ। ਸੋ ਤੁਸੀਂ ਇਸ ਤਰੀਕੇ ਵੀ ਤੁਸੀਂ ਆਪਣਾ ਦਸਵੰਧ ਜਿਹੜਾ ਦੇ ਸਕਦੇ ਹੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ।
ਬਾਕੀ ਰਹੀ ਗੱਲ ਖਾਲਸਾ ਜੀ ਦਸਵੰਧ ਕੱਢਣ ਦੀ, ਆਪਾਂ ਨੂੰ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ ਕਿ ਦਸਵਾਂ ਹਿੱਸਾ ਜ਼ਰੂਰ ਕੱਢਣਾ ਚਾਹੀਦਾ ਹਰ ਇੱਕ ਸਿੱਖ ਨੂੰ। ਤੇ ਤੁਸੀਂ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਦਸਵੰਧ ਜ਼ਰੂਰ ਕੱਢਿਆ ਕਰੋ, ਕਿਉਂਕਿ ਜੇ ਆਪਾਂ ਇਹ ਚੀਜ਼ਾਂ ਨੂੰ ਮੰਨਾਂਗੇ, ਆਪਾਂ ਇਹ ਚੀਜ਼ਾਂ ਨੂੰ ਫੋਲੋ ਕਰਾਂਗੇ, ਆਪਾਂ ਗੁਰੂ ਸਾਹਿਬਾਨਾਂ ਦੇ ਕਹੇ ਬਚਨਾਂ ਤੇ ਚੱਲਾਂਗੇ ਖਾਲਸਾ ਜੀ, ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹੇਗੀ। ਪਰ ਕਈ ਵਿੱਚ ਭੈਣ ਭਰਾ ਹੁੰਦੇ ਨੇ ਜਿਨ੍ਹਾਂ ਦੇ ਘਰ ਦੇ ਹਾਲਾਤ ਹੀ ਨਹੀਂ ਹੁੰਦੇ ਦਸਵੰਧ ਕੱਢਣ ਵਾਲੇ, ਇਸ ਕੰਡੀਸ਼ਨ ਨੂੰ ਵੀ ਆਪਾਂ ਸਮਝਦੇ ਹਾਂ। ਤਾਂ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਹੀ ਖਾਲਸਾ ਜੀ ਕਰ ਲਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਗੁਰੂ ਤੁਹਾਡੀ ਅਰਦਾਸ ਬੇਨਤੀ ਪ੍ਰਵਾਨ ਕਰਨ ਤੇ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕੋਈ ਹੱਡਬੀਤੀ ਨਹੀਂ ਸਾਂਝੀ ਕਰਨ ਲੱਗੇ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਅਸੀਂ ਚੁਪਹਿਰਾ ਸਾਹਿਬ ਦੇ ਬਾਰੇ ਦੇ ਵਿੱਚ ਵੀਡੀਓ ਸਾਂਝੀ ਕਰਨ ਲੱਗੇ ਹਾਂ। ਹਜੇ ਵੀ ਬਹੁਤ ਭੈਣਾਂ ਦੇ ਮੈਸੇਜ ਕਮੈਂਟ ਭਰਾਵਾਂ ਦੇ ਵੀ ਆ ਰਹੇ ਸੀ ਕਿ ਚੁਪਹਿਰਾ ਸਾਹਿਬ ਕੀ ਏ। ਅੱਜ ਇਸ ਵੀਡੀਓ ਦੇ ਵਿੱਚ ਚੁਪਹਿਰਾ ਸਾਹਿਬ ਬਾਰੇ ਵਿਚਾਰ ਸਾਂਝੇ ਕਰਾਂਗੇ ਕਿ ਚੁਪਹਿਰਾ ਸਾਹਿਬ ਕੀ ਏ ਤੇ ਪਹਿਲੀ ਵਾਰ ਚੁਪਹਿਰਾ ਸਾਹਿਬ ਕਿਵੇਂ ਕਰੀਏ ਤੇ ਚੁਪਹਿਰਾ ਸਾਹਿਬ ਕਰਨ ਦੀ ਵਿਧੀ ਕੀ ਏ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਇਹ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਤਾਂ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ ਕਿ ਚੁਪਹਿਰਾ ਸਾਹਿਬ ਕੀ ਹੈ। ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਹਰ ਐਤਵਾਰ ਨੂੰ ਕੱਟਿਆ ਜਾਂਦਾ ਹੈ ਤੇ ਚੁਪਹਿਰਾ ਸਾਹਿਬ ਦੇ ਵਿੱਚ ਗੁਰਬਾਣੀ ਦੇ ਹੀ ਖਾਲਸਾ ਜੀ ਜਾਪ ਹੁੰਦੇ ਨੇ। ਕੋਈ ਹੋਰ ਜੇ ਆਪਣੇ ਮਨ ਦੇ ਵਿੱਚ ਖਿਆਲ ਆਵੇ, ਕਈ ਵਾਰ ਕਈ ਭੈਣ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਜਿਵੇਂ ਕੁਛ ਦਿਨ ਪਹਿਲਾਂ ਹੀ ਕਮੈਂਟ ਆਇਆ ਸੀ, ਉਹਨਾਂ ਨੇ ਪੁੱਛਿਆ ਸੀ ਕਿ ਭੈਣੇ ਚੁਪਹਿਰਾ ਸਾਹਿਬ ਕੀ ਆ। ਤੇ ਕਈ ਵਾਰ ਜਿਸ ਤਰ੍ਹਾਂ ਪਤਾ ਨਹੀਂ ਹੁੰਦਾ ਕਿਸੇ ਨੂੰ ਤੇ ਉਹਨਾਂ ਦੇ ਮਨ 'ਚ ਇਹ ਵੀ ਖਿਆਲ ਆ ਜਾਂਦਾ ਹੈ ਕਿ ਸ਼ਾਇਦ ਕੋਈ ਜਿਵੇਂ ਕਿ ਆਪਾਂ ਕਿਸੇ ਬਾਬੇ ਕੋਲ ਜਾਂਦੇ ਹਾਂ, ਉਸ ਨੂੰ ਚੁਪਹਿਰਾ ਸਾਹਿਬ ਨਾ ਕਿਹਾ ਜਾਂਦਾ ਹੋਵੇ, ਵੀ ਉੱਥੇ ਕੁਛ ਕਰਨ ਕਰਾਉਣ ਵਾਲਾ ਕੰਮ ਹੁੰਦਾ ਹੋਵੇ। ਸੋ ਖਾਲਸਾ ਜੀ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਚੁਪਹਿਰਾ ਸਾਹਿਬ ਸ਼ਹੀਦਾਂ ਸਿੰਘਾਂ ਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਤੇ ਲੱਖਾਂ ਹੀ ਸੰਗਤਾਂ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਨੇ ਤੇ ਬਹੁਤ ਸੰਗਤਾਂ ਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਰਹੀਆਂ ਨੇ, ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੀਆਂ ਨੇ। ਕਈ ਭੈਣ ਭਰਾ ਤਾਂ ਇੱਥੇ ਤੱਕ ਕਹਿੰਦੇ ਹੁੰਦੇ ਨੇ ਕਿ ਅਸੀਂ ਰੋਂਦੇ ਗਏ ਸੀ ਤੇ ਹੱਸਦੇ ਆਏ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਛ ਦਿੱਤਾ ਹੈ, ਸ਼ਹੀਦਾਂ ਸਿੰਘਾਂ ਦੀ ਸਾਡੇ ਤੇ ਬਹੁਤ ਕਿਰਪਾ ਹੋਈ ਹੈ ਤੇ ਹੁੰਦੀ ਵੀ ਏ। ਖਾਲਸਾ ਜੀ, ਸਭ ਤੋਂ ਵੱਡੀ ਗੱਲ ਤਾਂ ਮੇਨ ਜਿਹੜੀ ਆਪਾਂ ਹਰ ਰੋਜ਼ ਰਿਪੀਟ ਕਰਦੇ ਹਾਂ ਕਿ ਸ਼ਰਧਾ ਭਾਵਨਾ ਦੀ ਏ। ਜਦੋਂ ਆਪਾਂ ਸ਼ਰਧਾ ਭਾਵਨਾ ਇੰਨੀ ਬਣਾ ਲਈ ਖਾਲਸਾ ਜੀ, ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖਣ ਲੱਗ ਗਏ, ਉਹਨਾਂ ਦੇ ਨਾਮ ਦਾ ਦਸਵੰਧ ਕੱਢਣ ਲੱਗ ਗਏ, ਜੋਤ ਜਗਾਉਣ ਲੱਗ ਗਏ, ਉਦੋਂ ਸ਼ਹੀਦ ਸਿੰਘ ਖੁਸ਼ ਹੋ ਕੇ ਬਹੁਤ ਕਿਰਪਾ ਕਰ ਦਿੰਦੇ ਨੇ। ਜਿਹੜੀਆਂ ਸੰਗਤਾਂ ਤੇ ਖਾਲਸਾ ਜੀ ਸ਼ਹੀਦ ਸਿੰਘ ਖੁਸ਼ ਹੋ ਜਾਂਦੇ ਨੇ ਨਾ, ਉਹਨਾਂ ਦਾ ਫਿਰ ਕੋਈ ਚਾਹ ਕੇ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਉਹਨਾਂ ਤੇ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਏ। ਉਹਨਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਪ੍ਰੋਬਲਮ ਜਾਂ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਭਾਰਾ ਹੁੰਦਾ ਏ, ਉਹ ਵੀ ਟਲ ਜਾਂਦਾ ਏ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪਰਮਾਤਮਾ ਪਹਿਲਾਂ ਹੀ ਉਹਨਾਂ ਨੂੰ ਦੂਰ ਕਰ ਦਿੰਦੇ ਨੇ। ਇੰਨੀ ਕਿਰਪਾ ਹੁੰਦੀ ਏ ਖਾਲਸਾ ਜੀ। ਤੇ ਚੁਪਹਿਰਾ ਸਾਹਿਬ ਕੀ ਏ? ਚੁਪਹਿਰਾ ਸਾਹਿਬ ਦੇ ਵਿੱਚ ਖਾਲਸਾ ਜੀ ਚੌਥਾ ਪਹਿਰ ਐਤਵਾਰ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਤੇ ਚੁਪਹਿਰਾ ਸਾਹਿਬ ਦੇ ਵਿੱਚ ਪੰਜ ਪਾਠ ਜਪਜੀ ਸਾਹਿਬ, ਦੋ ਪਾਠ ਚੌਪਈ ਸਾਹਿਬ, ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਤੇ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤੇ ਇੱਕ ਅਰਦਾਸ ਸਮਾਪਤੀ ਦੇ ਟਾਈਮ। ਸੋ ਤੁਸੀਂ ਆਰੰਭ ਕਰਨ ਦੇ ਸਮੇਂ ਵੀ ਅਰਦਾਸ ਕਰਨੀ ਏ ਖਾਲਸਾ ਜੀ। ਜਿਵੇਂ ਤੁਹਾਡੀ ਕੋਈ ਵੀ ਅਰਦਾਸ ਬੇਨਤੀ ਹੁੰਦੀ ਏ, ਤੁਸੀਂ ਆਰੰਭ ਦੇ ਸਮੇਂ ਅਰਦਾਸ ਕਰਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਏ। ਤੇ ਜਿਵੇਂ ਤੁਹਾਨੂੰ ਦੱਸਿਆ ਜਪਜੀ ਸਾਹਿਬ ਦੇ ਪਾਠ, ਚੌਪਈ ਸਾਹਿਬ, ਸੁਖਮਨੀ ਸਾਹਿਬ ਤੇ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਤੇ ਫਿਰ ਸਮਾਪਤੀ ਦੇ ਸਮੇਂ ਅਰਦਾਸ। ਇਹ ਚੁਪਹਿਰਾ ਸਾਹਿਬ ਦੇ ਵਿੱਚ ਖਾਲਸਾ ਜੀ ਕੀਤਾ ਜਾਂਦਾ ਹੈ ਪਾਠ ਤੇ ਅਰਦਾਸ ਬੇਨਤੀ ਤੇ ਬਾਰਾਂ ਤੋਂ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਕਈ ਸੰਗਤਾਂ ਘਰ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ ਖਾਲਸਾ ਜੀ, ਤੇ ਕਈ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਕਈ ਸ਼ਹੀਦਾਂ ਸਾਹਿਬ ਜਾ ਕੇ ਹੀ ਚੁਪਹਿਰਾ ਸਾਹਿਬ ਕੱਟਦੀਆਂ ਨੇ। ਹੁਣ ਖਾਲਸਾ ਜੀ ਆਪਣੇ ਮਨ ਦੇ ਵਿੱਚ ਇਹ ਵੀ ਗੱਲ ਆਉਂਦੀ ਏ ਕਿ ਸੰਗਤਾਂ ਘਰ ਦੇ ਵਿੱਚ ਵੀ ਕੱਟਦੀਆਂ ਨੇ, ਉਹ ਵੀ ਤਾਂ ਉਹੀ ਭੈਣ ਭਰਾ ਨੇ ਤੇ ਗੁਰਦੁਆਰਾ ਸਾਹਿਬ, ਤੇ ਜਿਹੜੀਆਂ ਸ਼ਹੀਦਾਂ ਸਾਹਿਬ ਹੀ ਜਾ ਕੇ ਕੱਟਦੀਆਂ ਨੇ ਵੀ ਉਹ ਕਿਉਂ ਕੱਟਦੀਆਂ ਨੇ? ਕਿਉਂਕਿ ਉਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਵੱਧ ਕਿਰਪਾ ਆ।
ਤੇ ਖਾਲਸਾ ਜੀ, ਇਹ ਗੱਲ ਤਾਂ ਆਪ ਹੀ ਆਪਾਂ ਸੋਚ ਸਕਦੇ ਹਾਂ ਕਿ ਜਿਸ ਦੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੇ ਲੰਬੇ ਸਾਈਮ ਟਾਈਮ ਤੋਂ ਚੱਲਦਾ ਦੁੱਖ ਕੱਟਿਆ ਹੋਵੇ ਜਾਂ ਬੜੇ ਲੰਬੇ ਸਮੇਂ ਤੋਂ ਚੱਲਦੀ ਪ੍ਰੋਬਲਮ ਦੂਰ ਕੀਤੀ ਹੋਵੇ, ਗਰੀਬੀ ਦੂਰ ਕੀਤੀ ਹੋਵੇ, ਖਾਲਸਾ ਜੀ ਫਿਰ ਤਾਂ ਉਹ ਸਾਰੀ ਜ਼ਿੰਦਗੀ ਹੀ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਰਹਿੰਦਾ। ਹੁਣ ਕਈ ਭੈਣ ਭਰਾ ਵਿੱਚ ਸ਼ਹੀਦਾਂ ਸਿੰਘਾਂ ਬਾਰੇ ਬਹੁਤ ਉਲਟਾ ਪਲਟਾ ਬੋਲਦੇ ਨੇ, ਪਰ ਉਹਨਾਂ ਨੂੰ ਕੀ ਪਤਾ ਜਿਨ੍ਹਾਂ ਤੇ ਸ਼ਹੀਦਾਂ ਸਿੰਘਾਂ ਦੀ ਗੁਰੂ ਸਾਹਿਬਾਨਾਂ ਦੀ ਕਿਰਪਾ ਹੋਈ ਏ। ਖਾਲਸਾ ਜੀ, ਉਹਨਾਂ ਤੋਂ ਪੁੱਛ ਕੇ ਦੇਖੋ, ਉਹ ਵਡਿਆਈ ਕਰਦੇ ਹੀ ਥੱਕਦੇ ਨਹੀਂ, ਇੰਨੀ ਕਿਰਪਾ ਹੁੰਦੀ ਏ। ਤੁਸੀਂ ਵੀ ਖਾਲਸਾ ਜੀ ਜੇ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਤਾਂ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਏ, ਤੁਹਾਡੇ ਘਰ ਦੇ ਵਿੱਚ ਨਸ਼ਾ ਏ, ਸ਼ਰਾਬ ਦਾ ਸੇਵਨ ਹੁੰਦਾ ਏ, ਤੁਹਾਡੇ ਮਨ ਦਾ ਖਿਆਲ ਇਹ ਏ ਕਿ ਤੁਹਾਡੇ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟੋਗੇ ਤੁਹਾਡੇ ਤੋਂ ਕੋਈ ਭੁੱਲ ਚੁੱਕ ਨਾ ਹੋ ਜਾਵੇ, ਤਾਂ ਤੁਸੀਂ ਪਿੰਡ ਦਾ ਸ਼ਹਿਰ ਦੇ ਵਿੱਚ ਜਿੱਥੇ ਵੀ ਰਹਿੰਦੇ ਹੋ ਉੱਥੇ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਤੁਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਆਪਾਂ ਨੂੰ ਘਰ ਬੈਠ ਕੇ ਜਾਂ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਿਆ ਤੁਹਾਡੇ ਤੇ ਕਿਰਪਾ ਨਹੀਂ ਹੋਵੇਗੀ। ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਂ ਇੱਕ ਨੇ, ਇਹ ਤਾਂ ਆਪਣੇ ਮਨਾਂ ਦੇ ਖਿਆਲ ਨੇ ਕਿ ਸ਼ਹੀਦਾਂ ਸਾਹਿਬ ਜੇ ਆਪਾਂ ਕਹੀਏ ਕਿ ਉੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੋਰ ਨੇ ਤੇ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਬੈਠ ਕੇ ਪਾਠ ਕਰ ਰਹੇ ਹਾਂ ਉਹ ਹੋਰ ਨੇ। ਇਹ ਆਪਣੇ ਮਨਾਂ ਦੇ ਖਿਆਲ ਨੇ, ਗੁਰੂ ਤਾਂ ਇੱਕ ਹੀ ਹੈ ਖਾਲਸਾ ਜੀ। ਇਸ ਕਰਕੇ ਤੁਸੀਂ ਘਰ ਬੈਠ ਕੇ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੈਠ ਕੇ ਉੱਥੇ ਵੀ ਪਾਠ ਕਰ ਸਕਦੇ ਹੋ। ਪਰ ਜੇ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਕਰਨਾ ਹੈ, ਤੁਸੀਂ ਜਾ ਸਕਦੇ ਹੋ ਤਾਂ ਉੱਥੇ ਜਾ ਕੇ ਵੀ ਤੁਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹੋ ਜੀ। ਹੁਣ ਆਪਾਂ ਖਾਲਸਾ ਜੀ ਗੱਲ ਕਰਦੇ ਹਾਂ ਕਿ ਪਹਿਲੀ ਵਾਰ ਚੁਪਹਿਰਾ ਸਾਹਿਬ ਕਿਵੇਂ ਸ਼ੁਰੂ ਕਰੀਏ। ਤੁਸੀਂ ਐਤਵਾਰ ਨੂੰ ਚੁਪਹਿਰਾ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਾਰੇ ਆਪਣੀ ਕੰਮਕਾਰ ਕਰਕੇ ਤੁਸੀਂ ਦਸ ਵਜੇ ਤੱਕ ਫ੍ਰੀ ਹੋ ਜਾਣਾ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਰਸੋਈ ਦੀ ਸਾਰੀ ਸਾਫ਼ ਸਫਾਈ ਕਰ ਲਿਓ, ਜਿੱਥੇ ਤੁਸੀਂ ਦੇਗ ਤਿਆਰ ਕਰਨੀ। ਉੱਥੇ ਸਾਫ਼ ਸਫਾਈ ਕਰਕੇ ਤੁਸੀਂ ਆਪਣਾ ਕੇਸੀ ਇਸ਼ਨਾਨ ਕਰਕੇ ਆ ਕੇ ਤੇ ਤੁਸੀਂ ਪਹਿਲਾਂ ਦੇਗ ਤਿਆਰ ਕਰਿਓ, ਫਿਰ ਜੋਤ ਸਾਰੀ ਸਾਫ਼ ਸਫਾਈ ਕਰਕੇ ਜਿੱਥੇ ਜੋਤ ਜਗਾਉਣੀ ਏ ਉਹ ਜੋਤ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਬੱਤੀ ਵੱਟ ਕੇ ਜੋਤ ਦੇ ਵਿੱਚ ਦੇਸੀ ਘਿਓ ਪਾ ਕੇ ਜੋਤ ਜਗਾਉਣੀ ਏ ਤੇ ਤੁਸੀਂ ਦੇਗ ਤਿਆਰ ਕਰਕੇ ਵੀ ਕੋਲ ਰੱਖ ਲੈਣੀ ਹੈ। ਇਸ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਚੁਪਹਿਰਾ ਸਾਹਿਬ ਸ਼ੁਰੂ ਕਰਨਾ ਹੈ ਤਾਂ ਤੁਸੀਂ ਕੋਲ ਇੱਕ ਗਲਾਸ ਦੇ ਵਿੱਚ ਜਾਂ ਗੜਵੇ ਦੇ ਵਿੱਚ ਪਾ ਕੇ ਜਲ ਵੀ ਰੱਖ ਲੈਣਾ। ਤੁਸੀਂ ਪਹਿਲਾਂ ਤਾਂ ਤੁਸੀਂ ਜੋਤ ਜਗਾਉਣੀ ਏ, ਜੋਤ ਜਗਾ ਕੇ ਤੁਸੀਂ ਜੋ ਜਲ ਰੱਖਣਾ ਹੈ ਉਸ ਨੂੰ ਢੱਕਣਾ ਨਹੀਂ ਖਾਲਸਾ ਜੀ, ਉਸ ਨੂੰ ਨੰਗਾ ਹੀ ਰੱਖਣਾ ਹੈ। ਜਿੰਨਾ ਸਮਾਂ ਤੁਸੀਂ ਚੁਪਹਿਰਾ ਸਾਹਿਬ ਕਰਦੇ ਹੋ, ਕੱਟਦੇ ਹੋ, ਓਨਾ ਸਮਾਂ ਤੁਸੀਂ ਜਲ ਢੱਕਣਾ ਨਹੀਂ, ਕੋਲ ਬੈਠ ਕੇ ਨੰਗਾ ਹੀ ਰੱਖਣਾ ਹੈ ਜਲ, ਕੋਲ ਬੈਠ ਕੇ ਇਸੇ ਤਰ੍ਹਾਂ ਪਾਠ ਕਰਦੇ ਰਹਿਣਾ। ਜੋਤ ਜਗਾ ਕੇ ਤੇ ਆਰੰਭ ਦੇ ਸਮੇਂ ਤੁਸੀਂ ਅਰਦਾਸ ਕਰਨੀ ਏ। ਜੋ ਵੀ ਤੁਹਾਡੀ ਸੁਖਨਾ ਹੈ, ਜੋ ਵੀ ਤੁਹਾਡੀ ਮਨੋਕਾਮਨਾ, ਅਰਦਾਸ ਬੇਨਤੀ ਏ, ਉਹ ਤੁਸੀਂ ਕਰਕੇ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਲਓ। ਪਹਿਲਾਂ ਤੁਸੀਂ ਪੰਜ ਪਾਠ ਜਪਜੀ ਸਾਹਿਬ ਤੇ ਦੋ ਪਾਠ ਚੌਪਈ ਸਾਹਿਬ ਦੇ ਕਰਕੇ ਤੁਸੀਂ ਦਸ ਮਿੰਟ ਦੀ ਬ੍ਰੇਕ ਵੀ ਲੈ ਸਕਦੇ ਹੋ। ਅਗਰ ਤੁਸੀਂ ਬਾਰਾਂ ਤੋਂ ਚਾਰ ਵਜੇ ਤੱਕ ਇਕਾਗਰ ਚਿੱਤ ਹੋ ਕੇ ਆਪਣੇ ਮਨ ਨੂੰ ਇੱਕ ਚਿੱਤ ਕਰਕੇ ਤੁਸੀਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬੈਠ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਅਗਰ ਤੁਸੀਂ ਨਹੀਂ ਬੈਠ ਸਕਦੇ ਤਾਂ ਤੁਸੀਂ ਪੰਜ ਪਾਠ ਜਪਜੀ ਸਾਹਿਬ ਦੇ ਕਰਕੇ, ਦੋ ਚੌਪਈ ਸਾਹਿਬ ਦੇ ਕਰਕੇ ਤੁਸੀਂ ਦਸ ਮਿੰਟ ਦਾ ਬ੍ਰੇਕ ਵੀ ਲੈ ਸਕਦੇ ਹੋ। ਦਸ ਮਿੰਟ ਦੇ ਬ੍ਰੇਕ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਕੇ ਫਿਰ ਤੁਸੀਂ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਫਿਰ ਸਮਾਪਤੀ ਦੇ ਸਮੇਂ ਤੁਸੀਂ ਅਰਦਾਸ ਕਰਨੀ ਹੈ। ਅਰਦਾਸ ਕਰਨ ਤੋਂ ਪਹਿਲਾਂ ਖਾਲਸਾ ਜੀ ਜੋ ਤੁਸੀਂ ਦੇਗ ਤਿਆਰ ਕੀਤੀ ਹੁੰਦੀ ਏ ਉਹਨੂੰ ਭੋਗ ਲਗਾਉਣਾ ਹੁੰਦਾ ਹੈ। ਉਹਨੂੰ ਤੁਸੀਂ ਸ੍ਰੀ ਸਾਹਿਬ ਨਾਲ ਭੋਗ ਲਗਾ ਕੇ ਜਿਵੇਂ ਕੱਟ ਇੱਕ ਵਾਰ ਹੀ ਵਿੱਚ ਲਗਾਉਣਾ ਹੁੰਦਾ ਹੈ। ਫਿਰ ਤੁਸੀਂ ਪੰਜ ਜਗ੍ਹਾ ਤੇ ਅਲੱਗ-ਅਲੱਗ ਇੱਕ ਪਲੇਟ ਜਾਂ ਕਿਸੇ ਭਾਂਡੇ ਦੇ ਵਿੱਚ, ਸੁੱਚੇ ਭਾਂਡੇ ਦੇ ਵਿੱਚ ਤੁਸੀਂ ਪੰਜ ਜਗ੍ਹਾ ਤੇ ਅਲੱਗ-ਅਲੱਗ ਤੁਸੀਂ ਕੱਢ ਕੇ ਰੱਖ ਲੈਣਾ ਹੈ ਪੰਜ ਪਿਆਰਿਆਂ ਦਾ। ਫਿਰ ਤੁਸੀਂ ਅਰਦਾਸ ਬੇਨਤੀ ਕਰਨੀ ਸ਼ੁਰੂ ਕਰਨੀ ਹੈ ਆਪਣੀ ਸਮਾਪਤੀ ਵੇਲੇ ਦੀ। ਫਿਰ ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦਸ ਮਿੰਟ ਪੰਦਰਾਂ ਮਿੰਟ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਤਾਂ ਕਿ ਤੁਹਾਡੀ ਜੋ ਦੇਗ ਏ ਕੱਢੀ ਹੋਈ ਉਹਨੂੰ ਭੋਗ ਲੱਗ ਸਕੇ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੋ ਭੋਗ ਲਈ ਕੱਢਿਆ ਹੁੰਦੀ ਦੇਗ ਦੂਸਰੀ ਦੇ ਵਿੱਚ ਮਿਕਸ ਕਰਕੇ ਆਪਣੇ ਪਰ ਪਰਿਵਾਰ ਦੇ ਵਿੱਚ ਤੁਸੀਂ ਵਰਤਾ ਸਕਦੇ ਹੋ ਤੇ ਜਿਹੜਾ ਜਲ ਹੁੰਦਾ ਹੈ ਉਹ ਤੁਸੀਂ ਆਪਣੇ ਘਰ ਦੇ ਵਿੱਚ ਛਿਣਕ ਵੀ ਸਕਦੇ ਹੋ, ਸਾਰੇ ਛੱਟਾ ਦੇ ਲਿਆ ਕਰੋ, ਫਿਰ ਪਰਿਵਾਰ ਨੂੰ ਵੀ ਤੁਸੀਂ ਜਲ ਛਕਾਇਆ ਕਰੋ। ਤੇ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਇਹ ਆ ਚੁਪਹਿਰਾ ਸਾਹਿਬ ਦੀ ਸ਼ੁਰੂਆਤ ਕਿਵੇਂ ਕਰਨੀ ਹੈ, ਤੁਸੀਂ ਇਸ ਤਰੀਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰ ਸਕਦੇ। ਕਈ ਭੈਣ ਭਰਾ ਤਾਂ ਖਾਲਸਾ ਜੀ ਹਰ ਸੰਡੇ ਨੂੰ ਹੀ ਦੇਗ ਤਿਆਰ ਕਰਦੇ ਆ ਤੇ ਜੋਤ ਵੀ ਜਗਾਉਂਦੇ ਆ, ਤੇ ਕਈ ਭੈਣ ਭਰਾ ਆਰੰਭ ਦੇ ਸਮੇਂ ਦੇਗ ਤਿਆਰ ਕਰਦੇ ਆ, ਜੋਤ ਜਗਾਉਂਦੇ ਆ। ਉਹ ਤੁਹਾਨੂੰ ਜਿਵੇਂ ਸਹੀ ਲੱਗਦਾ ਹੈ, ਜੇ ਤੁਸੀਂ ਹਰ ਸੰਡੇ ਕਰਨਾ ਚਾਹੁੰਦੇ ਹੋ ਇਸ ਤਰ੍ਹਾਂ ਹਰ ਸੰਡੇ ਕਰ ਲਓ। ਜੇ ਤੁਸੀਂ ਆਰੰਭ ਦੇ ਸਮੇਂ ਦੇਗ ਤਿਆਰ ਕਰਨੀ ਏ, ਫਿਰ ਜਦੋਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਏ ਉਦੋਂ ਤੁਸੀਂ ਸ਼ੁਕਰਾਨੇ ਦੇ ਸਮੇਂ ਅਰਦਾਸ ਬੇਨਤੀ ਕਰਨ ਸਮੇਂ ਵੀ ਦੇਗ ਤਿਆਰ ਕਰ ਸਕਦੇ ਹੋ, ਇਸ ਤਰ੍ਹਾਂ ਵੀ ਕਰ ਸਕਦੇ ਹੋ ਖਾਲਸਾ ਜੀ। ਤੇ ਹਰ ਸੰਡੇ ਹਰ ਸੰਡੇ ਨੂੰ ਵੀ ਖਾਲਸਾ ਜੀ ਤੁਸੀਂ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਹੀ ਕਰ ਸਕਦੇ ਹੋ। ਤੇ ਇੱਕ ਗੱਲ ਖਾਲਸਾ ਜੀ, ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਏ ਤੇ ਜਦੋਂ ਚੁਪਹਿਰਾ ਸਾਹਿਬ ਕੱਟਦੇ ਸਮੇਂ ਤੁਸੀਂ ਦੇਗ ਤਿਆਰ ਕਰਦੇ ਹੋ, ਜੋਤ ਜਗਾਉਣੇ ਹੋ, ਮੰਨ ਲਓ ਕਿ ਤੁਸੀਂ ਹਰ ਸੰਡੇ ਨੂੰ ਹੀ ਦੇਗ ਤਿਆਰ ਕਰਨੀ ਏ, ਜੋਤ ਜਗਾਉਣੀ ਏ, ਤਾਂ ਤੁਸੀਂ ਕੇਸੀ ਇਸ਼ਨਾਨ ਕਰਨਾ ਹੀ ਕਰਨਾ ਏ। ਖਾਲਸਾ ਜੀ, ਕੇਸੀ ਇਸ਼ਨਾਨ ਕਰਨ ਤੋਂ ਬਿਨਾਂ ਦੇਗ ਵੀ ਤਿਆਰ ਨਾ ਕਰਿਆ ਕਰੋ ਤੇ ਤੁਸੀਂ ਜੋਤ ਵੀ ਨਾ ਜਗਾਇਆ ਕਰੋ। ਇਹ ਬੇਨਤੀ ਮੈਂ ਬਹੁਤ ਵਾਰ ਕੀਤੀ ਹੈ, ਪਰ ਕਈ ਵਾਰ ਭੈਣਾਂ ਦੇ ਵੀ ਭਰਾਵਾਂ ਦੇ ਕਮੈਂਟ ਆਉਂਦੇ ਨੇ, ਅਗਰ ਕੋਈ ਪ੍ਰੋਬਲਮ ਹੋਵੇ ਜਾਂ ਕੁਛ ਹੋਵੇ, ਅਗਰ ਤਾਂ ਤੁਹਾਨੂੰ ਸਿਹਤ ਨੂੰ ਲੈ ਕੇ ਕੁਝ ਜ਼ਿਆਦਾ ਪ੍ਰੋਬਲਮ ਹੈ ਜਿਸ ਕਰਕੇ ਤੁਸੀਂ ਕੇਸੀ ਇਸ਼ਨਾਨ ਨਹੀਂ ਕਰ ਸਕਦੇ, ਫਿਰ ਤਾਂ ਖਾਲਸਾ ਜੀ ਆਪਣੀ ਮਜਬੂਰੀ ਹੈ। ਜੇ ਆਪਾਂ ਸ਼ੌਕੀਆ ਤੌਰ ਤੇ ਹੀ ਕੇਸੀ ਇਸ਼ਨਾਨ ਨਹੀਂ ਕਰਦੇ, ਇਕੱਲਾ ਇਸ਼ਨਾਨ ਕਰਕੇ ਹੀ ਆਪਾਂ ਇਸ ਤਰ੍ਹਾਂ ਕਰ ਰਹੇ ਹਾਂ, ਤੇ ਫਿਰ ਇਹ ਆਪਣੀ ਗਲਤੀ ਹੈ। ਗਲਤੀ ਵੀ ਨਹੀਂ ਕਹਾਂਗੇ ਖਾਲਸਾ ਜੀ, ਕਿਉਂਕਿ ਇਸ਼ਨਾਨ ਤੇ ਕੇਸੀ ਇਸ਼ਨਾਨ ਦੇ ਵਿੱਚ ਬਹੁਤ ਫਰਕ ਹੈ। ਕੇਸੀ ਇਸ਼ਨਾਨ ਦੇ ਨਾਲ ਜ਼ਿਆਦਾ ਸੁਚਮਤਾ ਮੰਨੀ ਜਾਂਦੀ ਏ, ਇਸ ਕਰਕੇ ਤੁਸੀਂ ਕੇਸੀ ਇਸ਼ਨਾਨ ਹੀ ਕਰਨਾ ਹੈ। ਤੇ ਚੁਪਹਿਰਾ ਸਾਹਿਬ ਖਾਲਸਾ ਜੀ ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਜਿੰਨੇ ਵੀ ਸੁੱਖੇ ਨੇ ਤੁਸੀਂ ਓਨੇ ਕਰ ਸਕਦੇ ਹੋ। ਕਈ ਵਾਰ ਤਾਂ ਖਾਲਸਾ ਜੀ ਕਈ ਭੈਣ ਭਰਾਵਾਂ ਦੀ ਦੋ ਚੁਪਹਿਰਾ ਸਾਹਿਬ ਦੇ ਵਿੱਚ, ਕਈਆਂ ਦੀ ਤਿੰਨ ਦੇ ਵਿੱਚ, ਕਈਆਂ ਦੀ ਪੰਜ ਤੇ ਕਈਆਂ ਦੀ ਸੱਤ ਜਾਂ ਕਈਆਂ ਦੀ ਵੱਧ ਦੇ ਵਿੱਚ ਵੀ ਅਰਦਾਸ ਬੇਨਤੀ ਪੂਰੀ ਹੁੰਦੀ ਏ। ਜੇ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰੋਗੇ ਖਾਲਸਾ ਜੀ, ਤੇ ਸਭ ਤੋਂ ਵੱਡੀ ਬੇਨਤੀ ਤੁਹਾਡੇ ਅੱਗੇ ਮੈਂ ਇਹੀ ਕਰਾਂਗੀ ਕਿ ਚੁਪਹਿਰਾ ਸਾਹਿਬ ਕੱਟਦੇ ਰਹੋ ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਰਹੋ। ਜੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਹੈ ਤਾਂ ਸ਼ਰਧਾ ਭਾਵਨਾ ਰੱਖ ਕੇ ਕੱਟੀ ਜਾਓ, ਇੱਕ ਦਿਨ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੋਵੇਗੀ। ਪਰ ਜੇ ਤੁਸੀਂ ਕਰਦੇ ਕਰਦੇ ਵਿੱਚ ਕਈ ਵਾਰ ਕਰ ਲਿਆ, ਕਈ ਵਾਰ ਛੱਡਦਾ, ਇਸ ਤਰ੍ਹਾਂ ਕਰੋਗੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਫਿਰ ਜੋ ਆਪਣਾ ਸ਼ਰਧਾ ਭਾਵਨਾ ਤੇ ਭਰੋਸਾ ਏ ਉਹ ਓਨੀ ਯਕੀਨਨ ਤੌਰ ਤੇ ਨਹੀਂ ਬਣਦੀ, ਜਿਸ ਕਰਕੇ ਆਪਣੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ। ਤੇ ਹੁਣ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ ਕਿ ਚੁਪਹਿਰਾ ਸਾਹਿਬ ਕਰਨ ਤੋਂ ਉਪਰੰਤ ਵੀ ਆਪਾਂ ਹੁਕਮਨਾਮਾ ਸਾਹਿਬ ਕਿਵੇਂ ਲੈ ਸਕਦੇ ਹਾਂ। ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਦੇ ਵਿੱਚ ਹੁਕਮਨਾਮਾ ਸਾਹਿਬ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ ਲੈ ਸਕਦੇ ਹੋ। ਤੁਹਾਡੇ ਨੇੜੇ ਗੁਰਦੁਆਰਾ ਸਾਹਿਬ ਹੈ, ਤੁਸੀਂ ਉੱਥੇ ਜਾ ਕੇ ਵੀ ਲੈ ਸਕਦੇ ਹੋ, ਜਾਂ ਜਿਵੇਂ ਸੰਡੇ ਨੂੰ ਲਾਈਵ ਹੀ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੋਂ ਲਾਈਵ ਚੁਪਹਿਰਾ ਸਾਹਿਬ ਚੱਲਦਾ ਹੈ, ਤੁਸੀਂ ਇਸ ਤਰ੍ਹਾਂ ਲਾਈਵ ਚੁਪਹਿਰਾ ਸਾਹਿਬ ਦੇਖਦੇ ਲਾਈਵ ਵੀ ਤੁਸੀਂ ਹੁਕਮਨਾਮਾ ਸਾਹਿਬ ਲੈ ਸਕਦੇ ਹੋ। ਜੇ ਆਪਾਂ ਕਹੀਏ ਤੁਹਾਨੂੰ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਕਿਸੇ ਤਰੀਕੇ ਦੇ ਨਾਲ ਹੁਕਮਨਾਮਾ ਸਾਹਿਬ ਲੈ ਸਕਦੇ ਹੋ, ਤਾਂ ਇਸ ਤਰ੍ਹਾਂ ਖਾਲਸਾ ਜੀ ਹੁਕਮਨਾਮਾ ਸਾਹਿਬ ਨਹੀਂ ਲਿਆ ਜਾਂਦਾ।
ਇੱਕ ਖਾਲਸਾ ਜੀ, ਜਦੋਂ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ ਜਾਂ ਕਿਸੇ ਵੀ ਗੁਰਬਾਣੀ ਦਾ ਜਾਪ ਕਰਦੇ ਹੋ ਤਾਂ ਤੁਸੀਂ ਵਿੱਚ ਜਲ ਨਾ ਛਕਿਆ ਕਰੋ। ਇੱਕ ਹੱਥ ਪੋਥੀ ਸਾਹਿਬ ਫੜਿਆ ਹੋਵੇ, ਦੂਜੇ ਹੱਥ ਤੁਸੀਂ ਜਲ ਛਕੋ। ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਆਪਾਂ ਗੁਰਬਾਣੀ ਦਾ ਜਿਹੜਾ ਜਾਪ ਕਰਦੇ ਹਾਂ ਉਸ ਦਾ ਵੀ ਫਲ ਨਹੀਂ ਮਿਲਦਾਗਾ। ਆਪਾਂ ਨੂੰ ਜਿੰਨਾ ਆਪਾਂ ਗੁਰਬਾਣੀ ਦਾ ਸਤਿਕਾਰ ਕਰਦੇ ਹਾਂ ਉਨਾ ਹੀ ਆਪਾਂ ਆਪਾਂ ਨੂੰ ਪੋਥੀ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਕਰਾਂਗੇ ਖਾਲਸਾ ਜੀ ਪੋਥੀ ਸਾਹਿਬ ਦਾ ਵੀ ਸਤਿਕਾਰ ਨਾਲ, ਫਿਰ ਹੀ ਆਪਾਂ ਨੂੰ ਪੜ੍ਹੇ ਗਏ ਕੀਤੇ ਗਏ ਪਾਠ ਦਾ, ਗੁਰਬਾਣੀ ਦੇ ਜਾਪ ਦਾ ਫਿਰ ਹੀ ਆਪਾਂ ਨੂੰ ਫਲ ਮਿਲੇਗਾ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਇਹ ਕੁਝ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਏ, ਕਿਉਂਕਿ ਨਾਲ ਨਾਲ ਜਿੱਥੇ ਜੋਤ ਜਗਾਉਣੇ ਆ ਉੱਥੇ ਪੂਰੀ ਸਾਫ਼ ਸਫਾਈ ਵੀ ਕਰਕੇ ਫਿਰ ਹੀ ਜੋਤ ਜਗਾਇਆ ਕਰੋ। ਸੋ ਖਾਲਸਾ ਜੀ, ਇਸ ਤਰ੍ਹਾਂ ਤੁਸੀਂ ਚੁਪਹਿਰਾ ਸਾਹਿਬ ਦੀ ਵਿਧੀ ਦੇ ਬਾਰੇ ਵੀ ਤੁਹਾਨੂੰ ਸਮਝਾਇਆ ਹੈ, ਚੁਪਹਿਰਾ ਸਾਹਿਬ ਕੀ ਹੈ ਉਹ ਵੀ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ, ਤੇ ਚੁਪਹਿਰਾ ਸਾਹਿਬ ਆਰੰਭ ਕਰਨਾ ਹੈ, ਜਦੋਂ ਆਪਾਂ ਸ਼ੁਰੂ ਕਰਨਾ ਹੈ ਕਿਵੇਂ ਕਰੀਏ, ਉਹ ਵੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਫੁੱਲ ਡਿਟੇਲ ਦੇ ਵਿੱਚ ਸਮਝਾਇਆ, ਕਿਉਂਕਿ ਵਾਰ-ਵਾਰ ਕਈ ਵਾਰ ਕਮੈਂਟ ਰਿਪਲਾਈ ਕਰਨ ਦਾ ਸਮਾਂ ਨਹੀਂ ਹੁੰਦਾ। ਵੈਸੇ ਤਾਂ ਮੈਂ ਚੁਪਹਿਰਾ ਸਾਹਿਬ ਤੇ ਪਹਿਲਾਂ ਵੀ ਇੱਕ ਦੋ ਵੀਡੀਓ ਬਣਾ ਚੁੱਕੀ ਹਾਂ, ਪਰ ਅੱਜ ਫਿਰ ਮੈਂ ਫੁੱਲ ਡਿਟੇਲ ਦੇ ਵਿੱਚ ਦੁਬਾਰਾ ਤੋਂ ਵੀਡੀਓ ਬਣਾਈ ਏ ਖਾਲਸਾ ਜੀ। ਤੇ ਕਈ ਵਾਰ ਆਪਣੇ ਤੋਂ ਬੋਲਦੇ ਸਮੇਂ ਕੋਈ ਨਾ ਕੋਈ ਭੁੱਲ ਚੁੱਕ ਹੋ ਜਾਂਦੀ ਖਾਲਸਾ ਜੀ, ਜੇ ਮੇਰੇ ਤੋਂ ਵੀ ਹੋਈ ਹੋਵੇ ਤਾਂ ਖਿਮਾ ਬਖਸ਼ਣੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਕਿਰਪਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਸਭਨਾਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ।
ਸਾਰੇ ਭੈਣ ਭਰਾਵਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।